ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਮੋਟਰ ਕੱਲ੍ਹ ਆਪਾਂ ਪਾਤੀ ਤੀ ਜੀ, ਇਹ ਸੜੀ ਹੋਈ ਤੀ ਮੋਟਰ, ਤੇ ਸਟਾਰਟਰ ਦਾ ਵੀ ਕੰਮ ਹੋਣੇ ਵਾਲਾ ਤੀ, ਸਟਾਰਟਰ ਦਾ ਕੰਮ ਵੀ ਕਰਾਤਾ ਤੇ ਕਰਤੀ ਆਪਾਂ ਚੱਲਦੀ। ਤੇ ਉਹ ਪਰਲੀ ਮੋਟਰ ਦਾ ਟੋਟਾ ਪਾਏ ਤੀ, ਇੱਕ ਇਹਦਾ ਪਾਇਆ ਤੀ, ਇੱਕ ਉਹ ਪਰਲੇ ਪਾਸੇ ਆ ਮੋਟਰ। ਤੇ ਬਾਕੀ ਚੱਲਦਾ ਜੀਰੀ ਨੂੰ ਪਾਣੀ, ਤੇ ਜੀਰੀ ਪਈ ਆ ਆਪਣੀ ਸੁੱਕੀ ਜਮਾਂ ਹੀ, ਤੇ ਉਹ ਸਿਰੇ ਵਾਲੇ ਕਿਆਰੇ ਨੂੰ ਪੈ ਰਿਹਾ। ਬਾਕੀ ਇੱਕ ਦੋ ਖੇਤਾਂ 'ਚ ਹਲਦੀ ਦੀ ਪ੍ਰੋਬਲਮ ਹੈਗੀ ਆ, ਤੇ ਬਾਹਲੀ ਜ਼ਿਆਦਾ ਨਹੀਂ ਹੈਗੀ, ਥੋੜ੍ਹੀ ਓ ਆ। ਤੇ ਜਿਵੇਂ ਆਹ ਦੇਖੋ, ਆਹ ਦੱਗੀ ਦੀਂਹਦੀ ਹੋਣੀ ਆ ਹਲਦੀ ਦੀ, ਇੱਥੇ ਹਲਦੀ ਪਈ ਹੋਈ ਆ। ਉੱਧਰੋਂ ਜੀਰੀ ਦਾ ਪਾਣੀ ਮੋੜ ਕੇ ਲੈ ਕੇ ਆਉਂਦੇ ਆ ਭਰ ਕੇ ਉਹਨੂੰ। ਤੇ ਆਹ ਇੱਧਰਲੀ ਮੋਟਰ ਵੀ ਚੱਲਦੀ ਆ ਆਪਣੀ, ਤੇ ਮਾਜਰੀ ਵੀ ਚੱਲਦੀਆਂ ਨੇ। ਤਕਰੀਬਨ ਆਪਾਂ ਕੰਮ ਸਟਾਰਟ ਕਰ ਦੇਣਾ ਵਢਾਈ ਦਾ 1 ਅਕਤੂਬਰ ਤੋਂ। ਤੇ ਜੀਰੀ ਤਾਂ ਤਕਰੀਬਨ ਆਈ ਓ ਹੋਈ ਆ, ਤੇ ਹਲੇ ਆੜ੍ਹਤੀਆਂ ਕੋਲ ਬਾਰਦਾਨਾ ਨਹੀਂ ਆਇਆ, ਨਾ ਸ਼ੈਲਰ ਵਾਲਿਆਂ ਨੇ ਹਲੇ ਬਾਰਦਾਨਾ ਭੇਜਿਆ ਏ, ਉਹਦੇ ਕਰਕੇ ਥੋੜ੍ਹੀ ਜਿਹੀ ਲੇਟ ਏ ਵੱਢਣੀ ਪਊਗੀ। ਤੇ ਨਾਲ ਹੁੰਦੀ ਫਿਰ ਆਲੂ ਦੀ ਲਵਾਈ ਦਾ ਕੰਮ ਚੱਲ ਪੈਣਾ। ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਤੇ ਆਹ ਖੇਤ ਆਪਣਾ ਜਮਾਂ ਹੀ ਸਾਫ਼ ਆ, ਇਹ 'ਚ ਕੋਈ ਹਲਦੀ ਦੀ ਪ੍ਰੋਬਲਮ ਨਹੀਂ, ਤੇ ਐਨ ਵਧੀਆ ਖੜ੍ਹੀ ਆ ਪੂਰੀ ਜੀਰੀ। ਇੱਧਰਲੇ ਖੇਤ 'ਚ ਹੈਗੀ ਆ ਹਲੇ। ਫੋਰਮੈਨ ਫਿਰਦਾ ਔਲੇ ਤੋੜਦਾ, ਔਲੇ ਦਾ ਦਰਖਤ ਤੀ ਉਰੇ ਆਪਣੇ ਵਾਲੀ ਮੋਟਰ ਤੇ ਲੱਗਿਆ ਹੋਇਆ ਆਹ, ਤੇ ਔਲੇ ਤੋੜੇ ਨੇ ਤੇ ਝਾੜ ਕੇ ਜੀਰੀ ਦੇ ਵਿੱਚ ਗਿਰ ਗਏ ਤੀ, ਇਕੱਠੇ ਕਰੇ ਨੇ, ਤੇ ਉਹੀ ਇਹਦਾ ਮੰਨ ਲਓ ਔਲਿਆਂ ਦਾ ਅਚਾਰ ਪੈ ਜਾਊਗਾ। ਆਹ ਦੇਖੋ, ਇੰਨੇ ਔਲੇ ਹੋ ਗਏ, ਵਧੀਆ ਅਚਾਰ ਪੈ ਜਾਣਾ ਇਹਦਾ। ਆਪਣਾ ਇੱਕ ਰੋਟੀ ਤੇ ਧਰੋ, ਆਰਾਮ ਨਾਲ ਖਾਓ। ਤੇ ਸਹੀ ਟਾਈਮ ਤੀ ਇਹਨਾਂ ਦਾ ਤੜਾ ਤੋੜਨ ਦਾ, ਨਹੀਂ ਇਹਨੇ ਝੜ ਕੇ ਸਾਰਿਆਂ ਨੇ ਖਰਾਬ ਹੀ ਹੋਣਾ ਤੀ।
ਔਲਾ ਬਹੁਤ ਸਵਾਦ।
ਤੇ ਹੁਣ ਉੱਪਰ ਚੜ੍ਹ ਕੇ ਤੋੜੂਗਾ ਮੈਨੂੰ ਲੱਗਦਾ ਜੱਸੂ। ਉਹ ਦਰਖਤ ਬੋਦਾ ਏ, ਕਾਹਨੂੰ ਚੜ੍ਹਦਾ? ਪੜਕ ਪੜਕ ਦਾ ਟੁੱਟਦੀਆਂ ਨੇ ਟਾਹਣੀਆਂ।
ਥੱਲੇ ਗਿੱਲਾ
ਉਹ ਗਿੱਲਾ ਚਾਹੇ ਸੁੱਕਾ। ਉਹ ਲੱਗ ਗਿਆ ਚੜ੍ਹਨ।
ਓ ਬਜਰੰਗ ਬਲੀ।
ਗਰਮੀ ਬਹੁਤ ਜ਼ਿਆਦਾ ਏ, ਨਹਾ ਕੇ ਜਾਵਾਂਗੇ ਮੋਟਰ ਤੇ। ਤੇ ਨਾਲ ਜੱਗੀ ਵੀਰਾ ਫਿਰਦਾ ਏ। ਆਹ ਦੇਖੋ, ਤਿੰਨ ਬੰਦੇ, ਚਾਰ ਬੰਦੇ ਲੱਗੇ ਹੋਏ ਨੇ ਔਲੇ ਤੋੜਨ।
ਦੂਆ ਡੰਡਾ ਦੇ ਦੇ ਹੁਣ ਤਾਂ।
ਇਹ ਪੈ ਗਈ ਹਲਦੀ ਦੀ ਬਿਮਾਰੀ ਹੁੰਦੀ ਆ ਵੀ ਰੋਗ।
ਅੱਗੇ ਜਾਈ ਨਾ।
ਆ ਡੰਡਾ ਕਿੱਥੇ ਆ?
ਦੇਖ ਕੇ, ਇਹ ਬੋਦਾ ਹੀ ਆ ਦਰਖਤ, ਦੇਖ ਕੇ ਵੀਰ ਬਣ ਕੇ।
ਉਹ ਇੰਨਾ ਬੋਦਾ ਨਹੀਂ ਹੁੰਦਾ ਇਹ।
ਹਾਂ ਤੋਤੀ, ਕਿੰਨੇ ਕੁ ਤੋੜ ਲਏ?
ਹਾਂ ਬਾਬੂ। ਸੱਤ ਤੋੜ ਲਏ।
ਹੈਂ?
ਸੱਤ ਤੋੜ ਲਏ।
ਖਾਸੇ ਤੋੜ ਲਏ।
ਹਾਂ।
ਔਲੇ।
ਔਲੇ।
ਕੀ?
ਔਲੇ।
ਔਲੇ।
ਹਾਂ।
ਹਾਂ, ਕਿਤੇ ਹੋਰ ਇਹਨਾਂ ਕੋ ਕਹਿ ਦੀਂ।
ਤੋਤੀ ਸਮਾਈਲ ਪਾਸ ਕਰਦਾ ਹੋਇਆ।
ਵੀਡੀਓ ਮੰਨੇ ਦੇ ਹੋਈ ਜੱਜ ਲਾਰੇ। ਉਹ ਬਾਬੂ ਅੱਗੇ ਜਾ ਨਾ।
ਉਹਨੂੰ ਕਹ ਗਿਰਨਾ ਆਇਆ ਈ ਉੱਤੋਂ।
ਹਾਂ, ਥੱਲੇ ਨਹੀਂ ਉਹ ਆ।
ਕਿਤੇ ਹੇਠਾਂ ਗਿਰ ਜੇ ਮੈਂ।
ਨਹੀਂ ਰਿੱਧੇ। ਨਹੀਂ ਬਾਬੂ, ਉਹ ਆ।
ਹੋਰ ਮੈਂ ਨਾ ਹਲਾਏ ਤੇ ਗਿਰਦੇ ਨੇ? ਗਿਰਦੇ ਨਹੀਂ।
ਉਹ ਅੱਗੇ ਜਾ ਨਾ।
ਉਹ ਫਿਰਦਾ ਝੋਟਾ ਨਾਟਕ ਯਾਰਾਂ ਉੱਤੇ ਚੜ੍ਹਿਆ। ਟਾਹਣੀਆਂ ਬਚਾ ਗਿਆ, ਬੋਦਾ ਹੀ ਆ ਟਾਹਣੇ ਜੇ ਇਹਦੇ, ਕਿਤੇ ਦੜੂਕਾ ਪਵੇ। ਦੱਸ ਦੇ ਤੋਤੀ ਉਹਨੂੰ।
ਹਾਂ ਬਾਬੂ।
ਜੱਗੀ ਦੇਖ ਲੈ।
ਰਿੱਧੀ ਦੇ ਚਾਈ ਸਾਡੇ ਲਾਲੇ ਫਿਰਦਾ ਈ।
ਕਿੰਨੇ ਔਲੇ ਹੋਣਗੇ ਇਹ?
200।
200?
ਹਾਂ।
2 ਕਿੱਲੋ।
2 ਕਿੱਲੋ।
ਵਧੀਆ ਅਚਾਰ ਬਣੂ, ਹਾਂ।
ਹਾਂ, ਵਧੀਆ ਬਣੂ।
ਇਹ ਆ ਜੀ ਤੋਤੀ, ਪੂਰਾ ਰੌਣਕੀ ਬੰਦਾ ਇਹ ਆਪਣਾ।
ਮੱਘਰਦੀਨ ਆਈ ਇਹਦਾ ਨਾਮ।
ਇਹਦਾ ਪੱਕਾ ਨਾਮ ਆ ਮੱਘਰਦੀਨ।
ਬੱਖੀ ਪਾੜ।
ਨਾ, ਐ ਨਹੀਂ ਬੋਲਣਾ ਹੈਗਾ।
ਮੱਘਰ ਬੱਖੀ ਪਾੜ। ਨਾ।
ਆਏ ਹੋਏ ਤੀ ਟਰੈਕਟਰ ਲੈ ਗਈ ਸਵਰਾਜ ਸਰਹੰਦ। ਇੱਕ ਤਾਂ ਇਹਦਾ ਪੰਪ ਦੀ ਮੋਡੀਫਿਕੇਸ਼ਨ ਜੀ ਕਰਾਈ ਆ ਥੋੜ੍ਹੀ ਜੀ, ਤੇ ਇੱਕ ਤਾਂ ਉੱਪਰ ਲੱਗਦਾ ਕਰਾਇਆ ਟਰੈਕਟਰ ਦੇ ਪੰਪ 'ਚ ਹਵਾ ਬਣਦੀ, ਉਹਦੇ ਕਰਕੇ ਮਗਲੈਲ ਖਰਾਬ ਹੋ ਜਾਂਦਾ ਸੀ। ਤੇ ਇੱਕ ਆਹ ਨਟ ਚੇਂਜ ਕਰਵਾਇਆ ਏ, ਤੇ ਜਿਹੜਾ ਪੰਪ ਦਾ ਪ੍ਰੈਸ਼ਰ ਆ ਹੁਣ ਵੱਧ ਬਣਨ ਲੱਗ ਜੂਗਾ। ਪਹਿਲਾਂ ਨਹੀਂ ਵਾਪਸੀ ਤੇਲ ਟੈਂਕੀ 'ਚ ਜ਼ਿਆਦਾ ਸੱਟਦਾ ਸੀ, ਉਹਦੇ ਕਰਕੇ ਟਰੈਕਟਰ ਦਬਦਾ ਰਹਿੰਦਾ ਸੀ। ਤੇ ਬਾਕੀ ਇੱਕ ਅੱਧੀ ਹੋਰ ਮੋਡੀਫਿਕੇਸ਼ਨ ਕਰਾਈ ਆ। ਤੇ ਹੁਣ ਲਵਾਉਣਾ ਇਹਦੇ ਬੈਂਫਰ। ਵੇਟ ਆਪਾਂ ਲਾਇਆ ਏ ਘਰੇ, ਤੇ ਵੇਟ ਖੜਕੀ ਜਾਂਦੇ ਤੀ, ਲੋਟ ਨਹੀਂ ਰਹਿੰਦੇ ਤੀ ਬੈਂਫਰ ਮੂਹਰੇ। ਤੇ ਅੱਜ ਆਇਆ ਸਰਹੰਦ ਨੂੰ ਨਿਊ ਦਸ਼ਮੇਸ਼ ਵਾਲਿਆਂ ਦੇ ਬੈਂਫਰ ਲਵਾਉਣ। ਤੇ ਦੇਖਦੇ ਆਂ, ਬੈਂਫਰ ਬਣੇ ਪਏ ਨੇ ਵੀਰ ਉਹਨਾਂ ਕੋਲ, ਤੇ ਦਿਖਾਉਣੇ ਆ ਨਾਲੇ ਆਪਾਂ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਤੇ ਆਹ ਚੁੱਲ੍ਹਾ ਦੇਖ ਲਾਂਗੇ, ਚਾਹੇ ਤਾਂ ਵਿੱਚੇ ਰੱਖ ਲਾਂਗੇ, ਚਾਹੇ ਇਹਨੂੰ ਲਾਹ ਦਾਂਗੇ, ਜਿਵੇਂ ਵੀ ਹੋਇਆ। ਤੇ ਆਹ ਦੇਖੋ, ਸਾਰੇ ਟਰੈਕਟਰਾਂ ਦੇ ਤਕਰੀਬਨ ਬੈਂਫਰ ਬਣੇ ਹੋਏ ਨੇ ਉਰੇ। ਤੇ ਜੱਸੂ ਦੇਖ ਰਿਹਾ ਅੰਦਰ ਬੈਂਫਰ, ਦੇਖ ਕੇ ਲਵਾਉਣੇ ਕਿਹੜਾ ਲਵਾਈਏ। ਤੇ ਸਵੇਰੇ ਉਰੇ ਮੀਂਹ ਕਾਫੀ ਪੈ ਗਿਆ ਸਰਹੰਦ, ਕਾਫੀ ਜ਼ਿਆਦਾ ਮੀਂਹ ਪਿਆ ਹੋਇਆ ਏ।
ਤੇ ਉਹ ਦੇਖ ਰਹੇ ਨੇ ਸਾਹਮਣੇ ਵੀਰ, ਉਹਨਾਂ ਕੋਲ ਖੜੇ ਨੇ।
ਇੰਨੇ ਦਾ 20,000 ਪਾ ਕੇ ਐਂਟਰ ਲਿਆਵਾਂਗੇ।
ਆਇਆ ਕੋਈ ਪਸੰਦ? ਆਇਆ ਬੈਂਫਰ ਪਸੰਦ ਭਾਈ ਕੋਈ?
ਦੇਖਦੇ ਆ।
ਇੱਧਰ ਪਏ ਨੇ ਆ ਸਾਰੇ ਟਰੈਕਟਰਾਂ ਦੇ ਬਣੇ ਹੋਏ ਬੈਂਫਰ, ਕਾਫੀ ਪਏ ਨੇ। ਕੀ ਰੇਟ ਲਾਉਣੇ ਆ ਵੀਰੇ?
ਵੀਰੇ, 130 ਰੁਪਏ ਚੱਲ ਰਿਹਾ ਇਸ ਟਾਈਮ ਰੇਟ।
ਬਲੌਕਰ ਹੈ ਆਪਣਾ।
ਅੱਛਾ ਵੀਰੇ,
ਦਿਖਾ ਦੇ ਬਾਈ।
130 ਰੁਪਏ ਨੂੰ ਲਾ ਰਹੇ ਨੇ ਵੀਰੇ ਹੁਣੀ। ਤੇ ਕੀ ਕੀ ਲਾਉਣੇ ਆ ਵੀਰੇ ਆਪਾਂ, ਕੀ ਕੀ ਬਣਾਉਣੇ ਆ? ਬੇਟ ਬੂਟ, ਛਤਰੀ?
ਬੰਪਰ, ਛਤਰੀਆਂ, ਵੇਟ, ਬਾਕੀ ਮਰਗਾੜ ਵਗੈਰਾ ਉਹ ਸਾਰੀ ਛਤਰੀ ਹੈਗੀ ਸਾਰਾ ਕੁਛ, ਹੁੱਕ ਵਗੈਰਾ।
ਠੀਕ ਹੈ ਵੀਰੇ। ਐਡਰੈਸ ਦੱਸ ਦੇ ਵੀਰੇ ਮਾੜਾ।
ਨਿਊ ਦਸ਼ਮੇਸ਼ ਚਾਵਲਾ ਚੌਂਕ ਦੇ ਸਾਹਮਣੇ ਦੀਵਾਨ ਟੋਡਰਮਲ ਦਾ ਗੇਟ ਆ, ਫਤਿਹਗੜ੍ਹ ਸਾਹਿਬ ਨੂੰ ਜਾਂਦੇ ਆ।
ਨੰਬਰ ਬੋਲ ਦੇ ਵੀਰੇ।
9988705459।
ਜੇ ਕਿਸੇ ਵੀਰ ਨੇ ਲਵਾਉਣਾ ਹੋਇਆ ਕੋਈ ਵੀ ਛਤਰੀ, ਬੈਂਫਰ, ਬੇਟ, ਕੋਈ ਵੀ ਸਮਾਨ ਲਵਾਉਣਾ ਹੋਵੇ ਵੀਰ ਉਹਨਾਂ ਨੂੰ ਫੋਨ ਕਰ ਲਿਓ। ਤੇ ਜੂ ਪੈਪ ਪਏ ਨੇ ਇੱਧਰ, ਤਕਰੀਬਨ ਸਾਰੇ ਟਰੈਕਟਰਾਂ ਦਾ ਹੀ ਸਮਾਨ ਮਿਲ ਜੂ ਉਰੇ। ਹੁੱਕਾਂ ਪਈਆਂ ਨੇ। ਇਹ ਉੱਧਰ ਬੇਟ ਬਣਦੇ ਨੇ, ਜਿਹੜੇ ਹੁਣ ਨਵੇਂ ਚੱਲੇ ਹੋਏ ਨੇ ਬੇਟ, ਉਹ ਬਣਦੇ ਨੇ, ਤਿਆਰ ਹੁੰਦੇ ਨੇ। ਆਹ ਦੇਖੋ ਪਲੇਟਾਂ ਹੋ ਰਹੀਆਂ ਨੇ ਤਿਆਰ। ਚਲੋ ਦੇਖਦੇ ਹਾਂ ਕਿਹੜਾ ਲਵਾਈਏ ਬੈਂਫਰ, ਦਿਖਾਉਂਦੇ ਹਾਂ ਆਪਾਂ ਤੁਹਾਨੂੰ।
ਹੋਰ ਫਿਰਦਾ।